ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇੱਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਬੂਰੀ ਝੋਟੀ ਦਿਖਾਵਾਂ, ਕਿਹੜਾ ਸੂਆ, ਕਦੋਂ ਸੂਊਗੀ ਜਾਂ ਕਿੰਨਾ ਕੁ ਦੁੱਧ ਬਾਅਦ ਕੱਢਿਆ ਵਾ, ਬਾਈ ਜੀ ਤੋਂ ਪੁੱਛਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਪਿੰਡ ਆਪਣਾ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੌਂ ਕਿਲੋਮੀਟਰ ਆਪੋ ਰਾਮਪੁਰਾ ਸ਼ਹਿਰ ਆ ਜਾਂਦਾ, ਅੱਠ ਕਿਲੋਮੀਟਰ ਤਪਾ ਸ਼ਹਿਰ।
ਹੂੰ ਹੂੰ ਓਕੇ ਜੀ। ਅੱਜ ਇੱਕ ਬੂਰੀ ਝੋਟੀ ਦਿਖਾਉਣੀ ਆ, ਕਿੰਨੇ ਦਿਨ ਕੱਟਦੀ ਆ?
ਹਾਂ, ਇੱਕ ਦਿਖਾਉਣੀ ਆ ਬੂਰੀ। ਇਹਦੇ ਬਾਈ ਬਾਰਾਂ ਦਿਨ ਪਏ ਆ।
ਬਾਰਾਂ ਦਿਨ ਇਹਦੇ ਬਾਕੀ ਪਏ ਆ। ਤੇ ਕਿੰਨਾ ਕੁ ਦੁੱਧ ਕੱਢਿਆ ਹੋਇਆ ਫਿਰ ਪਹਿਲਾਂ?
ਬਾਈ ਦੁੱਧ ਇਹਨੇ ਪਹਿਲਾਂ ਨੇ ਬਾਰਾਂ ਕਿਲੋ ਕੱਢਿਆ ਵਾ।
ਬਾਰਾਂ ਕਿਲੋ ਦੁੱਧ ਇਹਦਾ ਕੱਢਿਆ ਹੋਇਆ। ਐਤਕੀ ਫਿਰ ਵਧਾ ਜੂਗੀ ਕੁਛ ਨਾ ਕੁਛ?
ਹਾਂ ਹਾਂ ਬਾਈ, ਨਹੀਂ ਬਾਰਾਂ ਤਾਂ ਦੇਈ ਜਾਊਗੀ ਆਰਾਮ ਨਾਲ ਹੀ।
ਓਕੇ ਜੀ, ਖੋਲੋ ਜੀ।
ਜੇ ਚੰਗੀ ਸੇਵਾ ਵਾਲਾ ਤੇਰਾਂ ਚੌਦਾਂ ਦੁੱਧ ਨਹੀਂ, ਬਾਰਾਂ ਦੇ ਹੀ ਦੇਣਾ ਇਹਨੇ।
ਹੂੰ ਤੋਰਾ ਤਾਰਾ ਇਹਦਾ ਕਰਾਓ ਚੈੱਕ। ਚੰਗੇ ਕੱਦ ਕਾਠ ਦੀ ਆ ਗਈ। ਦਿਨ ਕਿੰਨੇ ਬਾਕੀ ਬਾਈ?
ਇਹਦੇ ਬਾਰਾਂ ਦਿਨ ਬਾਕੀ ਆ ਬਾਈ। ਤੇ ਪਲੀ ਪੁਲੀ ਦਿਖਾ ਦੇ ਝੋਟੀ, ਉੱਤੋਂ ਮੰਜਾ ਡਹਿੰਦਾ ਬਾਈ ਝੋਟੀ ਦੇ।
ਬਾਰਾਂ ਦਿਨ ਹਜੇ ਤੱਕ। ਹੂੰ ਬਾਕੀ ਥਣ ਲੇਵੇ ਦੀ ਚੰਗੀ ਸਾਫ ਸੁਥਰੀ ਤਿਆਰ ਹੁੰਦੀ ਹੁੰਦੀ ਆ ਨਾ।
ਹਾਂ, ਥਣ ਦੇ ਵੀ ਸਾਫ ਸੁਥਰੀ ਆ ਬਾਈ। ਕਿਨੇ ਆਨਲਾਈਨ ਮੰਗਾਉਣੀ ਆ, ਥਣਾਂ ਦੀ ਭੂਰ ਛਿੱਟੇ ਦੀ ਆਪਣੀ ਗਾਰੰਟੀ ਆ।
ਹੂੰ ਓਕੇ ਜੀ,
ਹੋਰ ਸਾਰੀ ਵਾਲਾ ਵੀ ਦੇਖ ਲੈ, ਭਾਰ ਪਿੱਛੇ ਦੀ ਗਾਰੰਟੀ ਆ ਆਪਣੀ।
ਓਕੇ ਜੀ, ਭਾਰ ਪਿੱਛੇ ਦੀ ਗਾਰੰਟੀ। ਚੰਗੀ ਬੂਰੀ ਆ ਗਈ ਤੇ ਬਾਕੀ ਤਿਆਰ ਹੁਣ ਹੋਣ ਲੱਗ ਗਈ ਹਨਾ।
ਹਾਂ, ਬਾਕੀ ਵੱਡੀ ਬੁੱਢੀ ਬਹੁਤ ਆ ਬਾਈ, ਛੋਟੀ ਨਾ ਮੰਨੇ ਕੋਈ।
ਵੱਡੀ ਫੁੱਲ, ਕੱਦ ਫੁੱਲ, ਮੋੜ ਲਿਓ ਜੀ। ਹੂੰ ਵਜਨ ਵਜੂਦ ਬਹੁਤ ਜ਼ਿਆਦਾ, ਬਾਕੀ ਕੱਲਾ ਕੱਲਾ ਥਣ ਲੱਗਿਆ ਵਾ, ਥਣ ਵੀ ਪੂਰਾ ਹੱਥ।
ਰੇਟ ਜਮਾ ਜਾਇਜ਼ ਹੋਊ ਬੂਟਾ ਇਹਦੇ, ਕੱਚੀ ਆ, ਕੱਚੀ ਨਾਲ ਰੇਟ ਹੋਊਗਾ।
ਓਕੇ ਜੀ,
ਜਿੱਦੇ ਮੰਨ ਲਾ ਵੀ ਤਿਆਰ ਹੋ ਗਈ ਉਹਦੇ ਝੋਟੀ ਆਪਾਂ ਨੂੰ ਪਤਾ ਹੈਗਾ।
ਓਕੇ ਜੀ।
ਉਹਦੇ ਇੱਕ ਪੈਂਤੀ ਦੀ ਹੋਈ ਆ।
ਹੂੰ ਬਸ ਕੱਚੀ ਕੱਚੀ ਦਾ ਮੁੱਲ ਉਸ ਹਿਸਾਬ ਦਾ ਹੁੰਦਾ ਹਨਾ।
ਹਾਂ
ਤੇ ਥਣ ਹਵਾਨਾ ਹੁਣ ਨੇੜੇ ਤੋਂ ਕਰਾਵਾਂਗੇ ਜੀ ਚੈੱਕ। ਆਹ ਦੇਖੋ, ਤੇ ਬਾਕੀ ਦਾ ਚੰਗਾ ਗੱਦਾ ਪੱਟਣ ਲੱਗੀ ਪਿਆ ਹਨਾ,
ਹਾਂ ਹਾਂ, ਬਾਕੀ ਥਣ ਥੁਣ ਬਹੁਤ ਸਾਫ ਆ ਬਾਈ ਝੋਟੀ ਦੇ।
ਬਹੁਤ ਸਾਫ ਆ ਯਾਰ, ਸਫਾਈਆਂ ਸਫਾਈਆਂ ਫੁੱਲ।
ਹਾਂ, ਬਾਕੀ ਪਿਓਰ ਬੂਰੀ ਆ ਬਾਈ, ਬੂਰੀ ਤਾਂ ਮਿਲਦੀ ਬਹੁਤ ਘੱਟ ਆ ਗਈ।
ਹਾਂ, ਐ ਨਹੀਂ ਵੀ ਲੋਹੀ ਜੀ ਨੂੰ ਕਹਿ ਦਈਏ ਹਨਾ, ਪਿਓਰ ਬੂਰੀ ਆ।
ਹਾਂ, ਪਿਓਰ ਬੂਰੀ ਆ ਜਮਾ
ਤੇ ਰੇਟ ਫਿਰ ਕੀ ਆ ਗਿਆ ਤਾਂ?
ਬਾਈ। ਜਿਹਦਾ ਰੇਟ ਕਰਾਉਣਾ ਹੱਥ ਬੰਨ ਕੇ ਬੇਨਤੀ ਆ ਤਾਂ ਕੁਛ ਕਰਾ ਲੇ, ਬਸ ਇਹਦੇ ਵਿੱਚੋਂ ਸੋੜ ਸੱਪਾ ਹੋਊ, ਬਾਹਲਾ ਘਟਾਉਣ ਵਧਾਉਣ ਦੇ ਚੱਕਰਾਂ 'ਚ ਨਾ ਬੰਦਾ ਪਵੇ।
ਹੂੰ ਹੂੰ ਕਿੰਨੇ ਵੀਰੇ?
ਇਹਦਾ ਇੱਕ ਪੰਜ ਲੈਣਾ ਹੀ ਆ।
ਥੋੜਾ ਬਹੁਤਾ ਮਾਨ ਸਨਮਾਨ।
ਹਾਂ, ਮਾੜਾ ਮੋਟਾ ਮਾਨਦਾਨ ਹੋ ਜੂ, ਬਾਹਲਾ ਤਾਂ ਨਹੀਂ ਹੋਣਾ ਜੇ ਕੋਈ ਬਾਹਲਾ ਕਹੇ।
ਓਕੇ ਜੀ, ਜਮਾਂ ਖਿੱਚ ਕੇ ਮੁੱਲ ਰੱਖਦਾ ਫਿਰ ਹੈ,
ਹਾਂ, ਜਿੱਦੇ ਤਿਆਰ ਹੋ ਗਈ ਇੱਕ ਪੈਂਤੀ ਦੀ ਝੋਟੀ ਆ ਬਾਈ।
ਦਿਸੀ ਜਾਂਦੀ ਹੈ।
ਹਾਂ,
ਕਿੰਨਾ ਕੁ ਦੁੱਧ ਫਿਰ ਇਹ ਦੁਬਾਰਾ ਫਿਰ ਦੱਸ ਦਈਏ, ਕਹਿ ਕੇ ਦੇ ਦਈਏ ਅੱਜ।
ਦੁੱਧ ਬਾਈ ਬਾਰਾਂ ਕਿਲੋ ਕਹਿ ਕੇ ਦੇਵਾਂਗੇ ਆਪਾਂ, ਪਹਿਲਾਂ ਨੇ ਬਾਰਾਂ ਹੀ ਕੱਢਿਆ।
ਓਕੇ, ਬਾਰਾਂ ਕਿਲੋ ਦੁੱਧ।
ਚੰਗੀ ਸੇਵਾ ਵਾਲਾ ਬੰਦਾ ਤੇਰਾਂ ਚੌਦਾਂ ਲੈ ਲੂ, ਨਹੀਂ ਬਾਰਾਂ ਤਾਂ ਆਪਾਂ ਕਹਿ ਕੇ ਦੇਣੀ ਆ।
ਇਹ ਗੱਲਾਂ ਜਾਇਜ਼ ਆ, ਦੁੱਧ ਤਾਂ ਅਗਲੇ ਸੇਵਾ ਨਾਲ ਹਨਾ ਕੱਢਣਾ ਹੀ ਕੱਢਣਾ।
ਸੇਵਾ ਦਾ। ਹਾਂ
ਚੰਗੀ ਹੈ ਜੀ, ਜਮਾਂ ਜਾਇਜ਼ ਰੇਟ ਆ, ਇੱਕ ਲੱਖ ਤੇ ਪੰਜ ਹਜ਼ਾਰ। ਥਣ ਲੇਵੇ ਦੀ ਪੂਰੀ ਸਾਫ ਸੁਥਰੀ।
ਬਾਈ, ਦੋ ਸ਼ੌਂਕ ਪੂਰੇ ਹੋਣਗੇ ਨਾ, ਨੀਲੀ ਰਾਵੀ ਨਾਲੇ ਬੂਰੀ।
ਹਾਂ, ਸਾਰਾ ਕੁਛ ਆ। ਬਾਕੀ ਤਾਂ ਬੱਚਾ ਟੀਕਾ ਕਿਹੜਾ ਭਰਾ ਵੀਰੇ ਦੇ?
ਹਾਂ, ਬੂਰੀ ਦਾ ਹੀ ਭਰਾਇਆ ਵਾ ਬਾਈ।
ਬੂਰੇ ਦੇ ਭਰਾ ਚੰਗੇ, ਜੇ ਬੱਚਾ ਬੁੱਚਾ ਚੰਗਾ ਦੇਤਾ, ਜੇ ਕੱਟੀ ਦੇਤੀ ਹਨਾ, ਚਾਰ ਚੰਨ ਲੱਗ ਜਾਣਗੇ।
ਹਾਂ,
ਕਰ ਲਿਓ ਬਾਈ ਨਾਲ ਸੰਪਰਕ, ਪਿੰਡ ਜਿਉਂਦ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੰਬਰ ਬੋਲਦੀ ਬਾਈ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਬੱਤੀ ਇੱਕ ਸੌ ਅੜਤਾਲੀ। ਧੰਨਵਾਦ ਜੀ।